ਆਹ ਬੰਦਾ ਫੜਿਆ ਬਈ, ਇਹ ਯੂਪੀ ਦਾ ਹੈ। ਇਹ ਆਪਣੇ ਕਿਸੇ ਜ਼ਿਮੀਂਦਾਰ ਭਰਾ ਦੇ ਘਰੇ ਕੰਮ ਕਰਦਾ ਸੀ, ਛੇ ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਉਹਨਾਂ ਦੇ ਘਰੋਂ ਦਸ ਤੋਲੇ ਸੋਨੇ ਦੇ ਪੰਜ ਛੇ ਲੱਖ ਰੁਪਏ ਨਗਦ ਚੱਕ ਲਿਆ ਬਈ, ਤੇ ਨਾਲੇ ਉਹਨਾਂ ਜਵਾਕਾਂ ਦੇ ਸੱਟਾਂ ਸੁੱਟਾਂ ਮਾਰਿਆ ਬਈ। ਛੇ ਸਾਲ ਹੋ ਗਏ, ਐਡਰੈਸ ਹੈਗਾ ਇਹਦਾ ਫਰੀਦਕੋਟ ਦਾ ਰਹਿੰਦਾ ਤੇ ਐਡਰੈਸ ਫਰੀਦਕੋਟ ਦਾ ਬਣਾ ਬੈਠਾ, ਤਿੰਨ ਚਾਰ ਆਧਾਰ ਕਾਰਡ ਇਹਦੇ ਕੋਲੇ ਬਈ। ਤੇ ਮੁੜ ਆਪਾਂ ਮੁੜ ਕੇ ਕਹਿੰਦੇ ਆ, ਉਹ ਬੰਦੇ ਨੇ ਜਦੋਂ ਇਹਨੂੰ ਰੱਖਿਆ, ਉਹਨੇ ਇੱਕ ਵਾਰੀ ਚੈੱਕ ਵੀ ਨਹੀਂ ਕਰਿਆ ਕਿ ਇਹਦੇ ਕੋਲ ਆਧਾਰ ਕਾਰਡ ਕਿੱਥੋਂ ਦਾ ਬੰਦਾ ਹੈ, ਕਿੱਥੋਂ ਦਾ ਨਹੀਂ। ਸਿੱਧੇ ਹੀ ਰੱਖ ਲਿਆ, ਕੰਮ ਤੇ ਲਾ ਲਿਆ। ਕਿਉਂਕਿ ਬਾਈ ਆਪਾਂ ਨੂੰ ਕੀ ਹੈ, ਜਿਹੜੇ ਆਪਣੇ ਪੰਜਾਬੀ ਭਰਾ ਉਹ ਆਪਾਂ ਨੂੰ ਮਿਲਦੇ ਆ ਮਹਿੰਗੇ, ਕਿਉਂ ਯਾਰ ਮਹਿੰਗਾਈ ਬਹੁਤ ਹੋ ਗਈ ਤੇ ਇਹ ਮ- ਇਹ ਸਸਤੇ ਲੱਗ ਜਾਂਦੇ ਆ। ਐ ਨਹੀਂ ਪਤਾ ਕਿ ਬਾਅਦ ਚ ਕਿੰਨਾ ਨੁਕਸਾਨ ਕਰਕੇ ਜਾਣਗੇ। ਨਾਲੇ ਤਾਂ ਚੋਰੀ ਕਰਕੇ ਲਿਆ, ਇਹਦਾ ਭੱਜ ਲਿਆ ਸੀ ਬਾਈ। ਆਇਆ ਤੂੰ ਵੀ ਦੱਸ ਦੇ।
ਉਹ ਮੂੰਹ ਮੂੰਹ ਚਕਾ, ਮੂੰਹ ਤਾਂ ਹਾਂ, ਮੂੰਹ ਚਕਾ ਇਹਦਾ।
ਨਹੀਂ, ਮੂੰਹ ਤਾਂ ਚੱਕ ਲੂ, ਕੋਈ ਗੱਲ ਨਹੀਂ। ਲੈ ਮੂੰਹ ਤਾਂ ਹੁਣ ਤਾਂ ਮੂੰਹ ਬੰਦ ਹੀ ਹੁੰਦੇ ਬਾਅਦ ਚ ਤਾਂ ਬਈ ਇਹ।
ਹਾਂ, ਮੂੰਹ ਚਕਾ ਇਹਦਾ।
ਹਾਂ ਚਲੋ ਬਾਈ, ਉਹ ਕਹਿੰਦਾ ਮੈਂ ਕੈਮਰੇ ਸਾਹਮਣੇ ਨਹੀਂ ਆਉਂਦਾ ਤੇ ਕਹਿੰਦਾ ਮੇਰੇ ਘਰੇ ਚੋਰੀ ਹੋਈ ਹੈ ਯਾਰ। ਹੁਣ ਇਹਦਾ ਕੀ ਕਰੀਏ ਦੱਸ? ਜੇ ਪੁਲਿਸ ਨੂੰ ਦੇਵਾਂਗੇ ਕਿ ਜਾਂ ਆਪ ਕੁੱਟਮਾਰ ਕਰਾਂਗੇ ਤਾਂ ਆਪ ਤੇ ਪਰਚਾ ਹੋਊ। ਦੱਸੋ ਇਹਨਾਂ ਦਾ ਕੀ ਹੱਲ ਕਰੀਏ ਬਈ? ਬਾਈ ਬਣ ਕੇ ਦੇਖ ਲਓ, ਜੇ ਆਪ ਰੱਖਣੇ ਵੀ ਆ ਕੰਮ ਵਾਸਤੇ ਕੋਈ ਗੱਲ ਨਹੀਂ। ਸਿੱਧਾ ਹੋ ਕੇ ਸੁੱਟ। ਜੇ ਬਾਈ ਘਰੇ ਰੱਖਣੇ ਵੀ ਹੈ ਤਾਂ ਪਹਿਲਾਂ ਇਹਨਾਂ ਆਧਾਰ card, ਵੋਟ ਕਾਰਡ ਚੈੱਕ ਕਰੋ ਕਿੱਥੋਂ ਦੇ ਹੈਗੇ, ਕਿੱਥੋਂ ਦੇ ਨਹੀਂ। ਕੰਮ ਤਾਂ ਹੀ ਮਤਲਬ ਰੱਖੋ। ਹੁਣ ਆਪਣੇ ਪੰਜਾਬ ਚ ਆ ਕੇ ਵੋਟ ਕਾਰਡ ਬਣਾ ਲੈਂਦੇ, ਆਧਾਰ ਕਾਰਡ ਬਣਾ ਲੈਂਦੇ ਆ ਬਈ। ਹਾਂ, ਸ਼ੇਅਰ ਕਰ ਦਿਓ ਵੀਡੀਓ ਬਈ। ਹੁਣ ਇਹ ਬੁਲਾਉਣੇ ਅਸੀਂ ਕਰਦੇ ਆ ਤੁੱਕੀ ਯਾਰ। ਕੈਮਰਾ ਬੰਦ ਕਰ ਦੋ ਮਿੰਟ। ਆਹ ਬੰਦਾ ਫੜਿਆ ਬਈ, ਇਹ ਯੂਪੀ ਦਾ ਹੈ। ਇਹ ਆਪਣੇ ਕਿਸੇ ਜ਼ਿਮੀਂਦਾਰ ਭਰਾ ਦੇ ਘਰੇ ਕੰਮ ਕਰਦਾ ਸੀ, ਛੇ ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਉਹਨਾਂ ਦੇ ਘਰੋਂ ਦਸ ਤੋਲੇ ਸੋਨੇ ਦੇ ਪੰਜ ਛੇ ਲੱਖ ਰੁਪਏ ਨਗਦ ਚੱਕ ਲਿਆ ਬਈ, ਤੇ ਨਾਲੇ ਉਹਨਾਂ ਜਵਾਕਾਂ ਦੇ ਸੱਟਾਂ ਸੁੱਟਾਂ ਮਾਰਿਆ ਬਈ। ਛੇ ਸਾਲ ਹੋ ਗਏ, ਐਡਰੈਸ ਹੈਗਾ ਇਹਦਾ ਫਰੀਦਕੋਟ ਦਾ ਰਹਿੰਦਾ ਤੇ ਐਡਰੈਸ ਫਰੀਦਕੋਟ ਦਾ ਬਣਾ ਬੈਠਾ, ਤਿੰਨ ਚਾਰ ਆਧਾਰ ਕਾਰਡ ਇਹਦੇ ਕੋਲੇ ਬਈ। ਤੇ ਮੁੜ ਆਪਾਂ ਮੁੜ ਕੇ ਕਹਿੰਦੇ ਆ, ਉਹ ਬੰਦੇ ਨੇ ਜਦੋਂ ਇਹਨੂੰ ਰੱਖਿਆ, ਉਹਨੇ ਇੱਕ ਵਾਰੀ ਚੈੱਕ ਵੀ ਨਹੀਂ ਕਰਿਆ ਕਿ ਇਹਦੇ ਕੋਲ ਆਧਾਰ ਕਾਰਡ ਕਿੱਥੋਂ ਦਾ ਬੰਦਾ ਹੈ, ਕਿੱਥੋਂ ਦਾ ਨਹੀਂ। ਸਿੱਧੇ ਹੀ ਰੱਖ ਲਿਆ, ਕੰਮ ਤੇ ਲਾ ਲਿਆ। ਕਿਉਂਕਿ ਬਾਈ ਆਪਾਂ ਨੂੰ ਕੀ ਹੈ, ਜਿਹੜੇ ਆਪਣੇ ਪੰਜਾਬੀ ਭਰਾ ਉਹ ਆਪਾਂ ਨੂੰ ਮਿਲਦੇ ਆ ਮਹਿੰਗੇ, ਕਿਉਂ ਯਾਰ ਮਹਿੰਗਾਈ ਬਹੁਤ ਹੋ ਗਈ ਤੇ ਇਹ ਮ- ਇਹ ਸਸਤੇ ਲੱਗ ਜਾਂਦੇ ਆ। ਐ ਨਹੀਂ ਪਤਾ ਕਿ ਬਾਅਦ ਚ ਕਿੰਨਾ ਨੁਕਸਾਨ ਕਰਕੇ ਜਾਣਗੇ। ਨਾਲੇ ਤਾਂ ਚੋਰੀ ਕਰਕੇ ਲਿਆ, ਇਹਦਾ ਭੱਜ ਲਿਆ ਸੀ ਬਾਈ। ਆਇਆ ਤੂੰ ਵੀ ਦੱਸ ਦੇ।
ਉਹ ਮੂੰਹ ਮੂੰਹ ਚਕਾ, ਮੂੰਹ ਤਾਂ ਹਾਂ, ਮੂੰਹ ਚਕਾ ਇਹਦਾ।
ਨਹੀਂ, ਮੂੰਹ ਤਾਂ ਚੱਕ ਲੂ, ਕੋਈ ਗੱਲ ਨਹੀਂ। ਲੈ ਮੂੰਹ ਤਾਂ ਹੁਣ ਤਾਂ ਮੂੰਹ ਬੰਦ ਹੀ ਹੁੰਦੇ ਬਾਅਦ ਚ ਤਾਂ ਬਈ ਇਹ।
ਹਾਂ, ਮੂੰਹ ਚਕਾ ਇਹਦਾ।
ਹਾਂ ਚਲੋ ਬਾਈ, ਉਹ ਕਹਿੰਦਾ ਮੈਂ ਕੈਮਰੇ ਸਾਹਮਣੇ ਨਹੀਂ ਆਉਂਦਾ ਤੇ ਕਹਿੰਦਾ ਮੇਰੇ ਘਰੇ ਚੋਰੀ ਹੋਈ ਹੈ ਯਾਰ। ਹੁਣ ਇਹਦਾ ਕੀ ਕਰੀਏ ਦੱਸ? ਜੇ ਪੁਲਿਸ ਨੂੰ ਦੇਵਾਂਗੇ ਕਿ ਜਾਂ ਆਪ ਕੁੱਟਮਾਰ ਕਰਾਂਗੇ ਤਾਂ ਆਪ ਤੇ ਪਰਚਾ ਹੋਊ। ਦੱਸੋ ਇਹਨਾਂ ਦਾ ਕੀ ਹੱਲ ਕਰੀਏ ਬਈ? ਬਾਈ ਬਣ ਕੇ ਦੇਖ ਲਓ, ਜੇ ਆਪ ਰੱਖਣੇ ਵੀ ਆ ਕੰਮ ਵਾਸਤੇ ਕੋਈ ਗੱਲ ਨਹੀਂ। ਸਿੱਧਾ ਹੋ ਕੇ ਸੁੱਟ।
ਸਿਰਫ ਜੇ ਬਾਈ ਘਰੇ ਰੱਖਣੇ ਵੀ ਹੈ ਤਾਂ ਪਹਿਲਾਂ ਇਹਨਾਂ ਦਾ ਆਧਾਰ ਕਾਰਡ, ਵੋਟ ਕਾਰਡ ਚੈੱਕ ਕਰੋ, ਕਿੱਥੋਂ ਦੇ ਹੈਗੇ, ਕਿੱਥੋਂ ਦੇ ਨਹੀਂ। ਕੰਮ ਤਾਂ ਹੀ ਮਤਲਬ ਰੱਖੋ। ਹੁਣ ਆਪਣੇ ਪੰਜਾਬ 'ਚ ਆ ਕੇ ਵੋਟ ਕਾਰਡ ਬਣਾ ਲੈਂਦੇ, ਆਧਾਰ ਕਾਰਡ ਬਣਾ ਲੈਂਦੇ ਆ ਵੀ। ਸ਼ੇਅਰ ਕਰ ਦਿਓ ਵੀਡੀਓ ਬਾਈ। ਹੁਣ ਇਹ ਲਾਉਣੇ ਅਸੀਂ ਕਰਦੇ ਆ ਤੁੱਕੀ ਯਾਰ। ਕੈਮਰਾ ਬੰਦ ਕਰ ਦੋ ਮਿੰਟ।